ਲੋ ਜੀ, ਮਾਰਨਿੰਗ ਦਾ ਟਾਈਮ ਹੈਗਾ, 5:15 ਦਾ ਟਾਈਮ ਆ ਹੁਣ। ਤੇ ਕੈਮਰੇ 'ਚ ਨਾ ਥੋੜ੍ਹਾ ਜਿਹਾ ਚਿੱਟਾ ਚਿੱਟਾ ਦਿਨ ਲੱਗਦਾ, ਹਜੇ ਇੰਨਾ ਚਿੱਟਾ ਦਿਨ ਨਹੀਂ ਚੜ੍ਹਿਆ। ਓਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦੇ 5:15 ਦਾ ਟਾਈਮ ਹੈ। ਹਜੇ ਆਪਾਂ ਲਾਈਟਾਂ ਵੀ ਨਹੀਂ ਬੰਦ ਕਰਦੇ ਹਾਂ। ਕੈਮਰੇ 'ਚ ਵੱਧ ਚਿੱਟਾ ਜਿਹਾ ਦੀਂਹਦਾ ਤੇ ਹੁਣ ਥੋੜ੍ਹਾ ਜਿਹਾ ਚਵੇਖਲਾ ਜਿਹਾ ਗਾ। ਕੈਮਰੇ 'ਚ ਤੁਹਾਨੂੰ ਵੱਧ ਦਿਨ ਦੀਂਹਦਾ ਹੋਊ। 5:15 ਦਾ ਟਾਈਮ ਹੈ ਤੇ ਮੱਝਾਂ ਦਾ ਗੋਹਾ ਗੂਹਾ ਕੱਖ ਕੁੱਖ ਕਰ ਦਿੱਤੇ, ਚਾਹ ਬਣਾ ਲਈ ਤੇ ਪੰਛੀ ਚੀਕਦੇ ਸੁਣਦੇ ਹੋਣਗੇ, ਘੁੱਗੀ ਘੂੰ ਘੂੰ ਕਰਦੀ ਹੈ ਦਰਖਤ ਤੇ। ਗਰਮੀ ਆ ਵਿਚਾਰਿਆਂ ਨੂੰ, ਗਰਮੀ ਆ ਬਹੁਤ, ਤੜਕੇ ਰੱਬ ਨੇ ਤਵਾ ਚੜ੍ਹਾ ਲਿਆ। ਤੇ ਆਪਾਂ ਨੇ ਕੰਮ ਕਰ ਲਏ ਨੇ, ਮੱਝਾਂ ਨੂੰ ਕੱਖ ਪਾ ਲਏ ਨੇ, ਗੋਹਾ ਸੁੱਟ ਲਿਆ, ਚਾਹ ਬਣਾ ਲਈ ਹੈ ਤੇ ਆਟਾ ਗੁੰਨ ਲਿਆ ਤੇ ਨਹਾ ਲਿਆ ਤੇ ਆਪਣਾ ਲੱਸੀ ਬਣਾ ਲਈ ਹੈ। ਤੇ ਇੱਧਰ ਸਬਜ਼ੀ ਧਰੀ ਹੋਈ ਹੈ ਸੁਖਮਨ ਹੋਰਿਆਂ ਦੀ, ਸਬਜ਼ੀ ਧਰੀ ਹੋਈ ਸੁੱਕੀ ਚੌਲੇ, ਕਿਉਂਕਿ ਤਰੀ ਵਾਲੀ ਟਿਫਨ 'ਚ ਪੈਂਦੀ ਨਹੀਂ ਹੈਗੀ। ਚੌਲੇ ਫਲੇ ਦੀ ਸਬਜ਼ੀ ਹੈਗੀ, ਥੋੜ੍ਹੀ ਜਿਹੀ ਕੱਚ ਬਣ ਜੂਗੀ। ਥੋੜ੍ਹੀ ਜਿਹੀ ਕੱਚ ਹੈ ਸਬਜ਼ੀ 'ਚ। ਦੇਖੋ, ਪੰਛੀ ਨਾ ਸਵੇਰੇ ਸਵੇਰੇ ਬਹੁਤ ਸੋਹਣੇ ਲੱਗਦੇ ਨੇ। ਤੇ ਅੱਜ ਤਾਂ ਸਵੇਰੇ ਸਵੇਰੇ ਮੈਂ ਬਚ ਗਈ। ਤੇ ਸਾਡੇ ਨਾ, ਮੈਂ ਅਸੀਂ ਕੱਲ੍ਹ ਦੀ ਦੇਖੀ ਆ, ਪਤਾ ਨਹੀਂ ਤੋਂ ਸੱਪ ਸੀਣ ਆ, ਗੋਹਾ ਤਾਂ ਭਾਰੀ ਹੁੰਦੀ ਆ, ਹਜੇ ਬਚਾ ਹੈਗਾ ਦੋ ਕੁ ਗਿੱਠਾਂ ਦਾ। ਤੇ ਨਿੰਮ ਤੇ ਰਹਿੰਦਾ, ਨਿੰਮ ਦਾ ਘਾਹ ਬਰੀਕ ਬਰੀਕ ਉਹ ਹੋ ਗਿਆ। ਤਾਹਾਂ ਤੋਂ ਡਾਹਣੇ ਫੁੱਟ ਕੇ ਥੱਲੋਂ ਜੜ੍ਹਾਂ 'ਚੋਂ ਫੁੱਟਿਆ ਗਾ, ਤਾਹਾਂ ਤੋਂ ਸੁੱਕਿਆ ਪਿਆ ਗਾ। ਇਹ ਤੋਂ ਛਾਲ ਮਾਰੀ, ਇੱਧਰ ਵੜ ਗਿਆ। ਤੇ ਨਿੰਮ ਤੇ ਕੋਲ ਕਿਰਲੇ ਤੇ ਸੱਪ ਸੀਣ ਜੀ ਆ, ਉਹ ਸੱਪ ਸੀਹਣ ਹੈਗੀ। ਤੇ ਸਵੇਰੇ ਸਵੇਰੇ ਹੀ ਮੱਥੇ ਲੱਗ ਗਈ। ਪਤਾ ਨਹੀਂ ਦਿਨ ਕਿਵੇਂ ਲੰਘੂਗਾ, ਕਿਵੇਂ ਨਾ। ਤੇ ਆਹ ਬੂਟੇ ਥੱਲੇ ਬੈਠੀ ਸੀ ਉੱਥੇ, ਫੁੱਲ ਵਾਲਾ ਬੂਟਾ ਜਿਹੜਾ, ਥੱਲੇ ਬੈਠੀ। ਤੇ ਹੁਣ ਡਰ ਲੱਗਦਾ ਮੈਨੂੰ, ਕੱਲ੍ਹ ਦਾ ਸਰਦਾਰ ਜੀ ਗਾਲਾਂ ਦਿੰਦੇ ਨੇ, ਕਹਿੰਦੇ ਤੂੰ ਦੇਖਦੀ ਨਹੀਂ, ਕਹਿੰਦੇ ਲਾਈਟਾਂ ਨਹੀਂ ਸਾਰੀਆਂ ਲਾਉਂਦੀ ਹੈਗੀ, ਲਾਈਟਾਂ ਲੂਟਾਂ ਲਾਇਆ ਕਰ ਸਾਰੀਆਂ। ਤੇ ਦੇਖਦੇ ਹਾਂ ਵੀ ਆਪਾਂ ਦਿਨ ਭਰ ਕੀ ਕਰਦੇ ਹਾਂ ਅੱਜ। ਗਰਮੀ ਬਹੁਤ ਹੈ, ਕੀ ਕੰਮ ਕਰਾਂਗੇ, ਤੁਹਾਡੇ ਨਾਲ ਸਾਰੇ ਸਾਂਝੇ ਕਰਾਂਗੇ। ਹਜੇ ਵਿਹੜਾ ਸੰਭਰਦੀ ਹਾਂ ਮੈਂ, ਧਾਰ ਮੈਂ ਬਾਅਦ ਚ ਕੱਢੂੰਗੀ, ਫਿਰ ਸੁਖਮਨ ਹੋਰਾਂ ਦੀਆਂ ਗੁੱਤਾਂ ਕਰਨੀਆਂ ਹੋਣਗੀਆਂ। ਤੁਸੀਂ ਕਹੋਗੇ ਗੁੱਤਾਂ ਹਨਾ, ਵੀ ਗੁੱਤਾਂ ਹਨਾ ਦੋ ਨਹੀਂ ਹੁੰਦੀਆਂ ਉਹਨਾਂ ਤੋਂ, ਇੱਕ ਗੁੱਤ ਤਾਂ ਉਹ ਕਰ ਲੈਂਦੀਆਂ ਨੇਗੀਆਂ। ਤੇ ਸਗੋਂ ਬਾਕੀ ਸੋਨੀ ਸਿੱਧੂ ਮਾਨਸਾ ਵਾਲਾ ਕਹਿੰਦਾ ਸੀ, ਕਹਿੰਦਾ ਕਿਉਂ ਕਰੇਲੇ ਜਿਹੇ ਕਰੇ ਨੇ ਇਹਨਾਂ ਦੇ, ਵੀ ਸਕੂਲ 'ਚ ਕਰਨ ਨਹੀਂ ਦਿੰਦੇ ਇਹਨਾਂ ਨੂੰ ਬੇਟਾ, ਸਕੂਲ 'ਚ ਨਹੀਂ ਕਰਨ ਦਿੰਦੇ ਇਹਨਾਂ ਨੂੰ। ਇੱਕ ਗੁੱਤ ਜਾਂ ਫਰੈਂਚ, ਕੋਈ ਨਾ ਕੋਈ ਮਿੱਡੀ, ਤੇ ਇਹਨਾਂ ਨੂੰ ਬਸ ਦੋ ਗੁੱਤਾਂ ਹੀ ਕਰਨ ਪੈਣਗੀਆਂ ਪਲੱਸ 2 ਤੱਕ। ਤੇ ਪਲੱਸ 2 ਤੱਕ ਉਸੇ ਸਕੂਲ 'ਚ ਹੀ ਪੜ੍ਹਨਗੀਆਂ ਭਾਈ ਦਿਆਲੇ 'ਚ। ਤੇ ਮੈਨੂੰ ਤਾਂ ਇਹੋ ਜਿਹੇ ਵੇਲੇ ਮੌਸਮ ਸੋਹਣਾ ਸੋਹਣਾ ਲੱਗਦਾ ਹੈਗਾ। ਅੱਜ ਹਵਾ ਨੂੰ ਦੇਖੋ, ਪੱਤਾ ਨਹੀਂ ਝੂਲਦਾ। ਚਾਚੀ ਕਹਿੰਦੀ ਮੰਮੀ ਅੱਧ ਸੁੱਕਾ ਜਿਹਾ ਹੋਇਆ ਪਿਆ, ਹਵਾ ਦਾ ਪੱਤਾ ਨਹੀਂ ਹਲਦਾ। ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਆਪਦਾ ਘਰ ਹੁੰਦਾ ਜਿਹੜਾ, ਉਹ ਸਵਰਗ ਹੁੰਦਾ ਹੈ ਨਾ। ਤੇ ਇਹ ਆਲ੍ਹਣੇ ਤੋਂ ਬਿਨਾਂ ਕਿਤੇ ਜੀਅ ਨਹੀਂ ਲੱਗਦਾ। ਵਾਹਿਗੁਰੂ ਸਭ ਦੇ ਆਲ੍ਹਣਿਆਂ ਨੂੰ ਤੰਦਰੁਸਤੀ ਬਖਸ਼ੇ, ਸਭ ਨੂੰ ਦੇਵੇ ਆਲ੍ਹਣੇ ਇਹੋ ਜਿਹੇ, ਜੋ ਹਜੇ ਵੀ ਆਪਣੇ ਹੈਗੇ ਨੇ, ਵਾਹਿਗੁਰੂ ਜੀ ਦੀ ਬਖਸ਼ ਹੋਈ ਹੋਈ ਹੈ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ ਦੁਪਹਿਰ ਦਾ ਹੈਗਾ ਤੇ ਗਰਮੀ ਹੈ ਜਿਹੜੀ, ਬਹੁਤ ਹੱਦ ਦੀ ਗਰਮੀ ਹੈਗੀ। ਤੇ ਆਪਣੀ ਇੱਕ ਫਸਲ ਵੱਢ ਕੇ ਘਰੇ ਆ ਗਈ ਹੈਗੀ। ਫਿਰ ਉਹ ਕਹਿੰਦੇ ਹੁੰਦੇ ਨੇ, ਤੋਲੇ ਤੋਂ ਪਤਾ ਲੱਗਦਾ, ਆਪਦਾ ਮੂੰਹ ਹੋਰ ਕੁਛ ਕਹਿੰਦਾ ਹੁੰਦਾ, ਕੰਡਾ ਹੋਰ ਕੁਛ ਕਹਿੰਦਾ ਹੁੰਦਾ, ਹੈ ਨਾ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਉੱਧਰ ਗਏ ਤੇ ਵੀ ਮੂੰਗੀ ਕਿੰਨੀ ਕੁ ਹੋ ਗਈ। ਜਾਣੀ ਕਿ ਬੀਜੀ ਤਾਂ ਆਪਾਂ 4 ਕਿੱਲੇ ਸੀ, ਵਿੱਚੋਂ ਕੇ ਦੋ ਕਿਆਰੇ ਵਾਂਗੂ, ਡੂਢ ਕਿਆਰੇ ਵਾਂਗੂ ਬਸ ਹੋਈ ਨਹੀਂ, ਉੱਤੇ ਸਵਾਹ ਸਵੂਹ ਜਿਹੀ ਪੈ ਗਈ ਉਹਨੂੰ ਉੱਡ ਕੇ ਨੇਰੀਆਂ ਨਾਲ। ਤੇ ਬਾਕੀ ਜਿੰਨੀ ਵੀ ਹੋਈ ਹੈ ਨਾ, ਥੋੜ੍ਹੀ ਹੋਊ ਮੂੰਗੀ ਤਾਂ, ਕੁਛ ਭਾਰੀ ਹੁੰਦੀ ਹੈਗੀ, ਕੁਛ ਮੀਂਹਾਂ ਨਾਲ ਹੈ ਨਾ ਉਹ ਹੋ ਜਾਂਦੀ ਹੈ ਖਰਾਬ ਖਰੂਬ। ਚੱਲ ਸੁੱਖ ਸਾਂਦ ਤਾਂ ਮੀਂਹ ਤੋਂ ਵੀ ਸੁੱਕੀ ਸੁੱਕੀ ਵੱਢੀ ਗਈ ਤੇ ਕੱਲ੍ਹ ਨੂੰ ਵੇਚ ਆਉਣਗੇ ਜਿਹੜੀ ਹੈਗੀ ਹੈ, ਨਹੀਂ ਤਾਂ ਘਰੇ ਗਰਬ ਜੂਗੀ। ਹੁਣ ਅਚਾਰ ਚੂਰ ਪਾਉਣਾ, ਹੁਣ ਕੰਮ ਚੱਲੂਗਾ ਪੂਰੇ ਜ਼ੋਰਾਂ ਦਾ। ਤੇ ਪਹਿਲਾਂ ਤਾਂ ਸਾਨੂੰ ਰੂੰਗਾ ਜੀ ਲੱਗਿਆ ਸੀ, ਜੀਰੀ ਲਾਈ ਸੀ 8 ਕਿੱਲੇ, ਹੁਣ ਹਜੇ ਸਾਡੇ ਅਚਾਰ ਚੂਰ ਪਾਉਣ ਵਾਲਾ ਪਿਆ, ਜੀਰੀ ਲਾਉਣ ਵਾਲੀ ਪਿਆ, ਅੱਜ ਮੂੰਗੀ ਵੱਢ ਲਈ ਹੈ ਚਲੋ। ਤੇ ਇੱਕ ਦਿਨ ਤੋੜਨ ਗਏ ਸੀ, ਮੁੜ ਕੇ ਤੋੜੀ ਨਹੀਂ ਗਈ ਹੈਗੀ। ਗਰਮੀ ਬਹੁਤ ਜ਼ਿਆਦਾ ਸੀ, ਇੰਨੇ ਸਾਡੇ ਬੱਚੇ ਆ ਗਏ, ਉਹਨਾਂ ਨਾਲ ਖੇਡ ਲੱਗੇ ਜਾਂਦੇ ਸੀਗੇ, ਹੈ ਨਾ। ਬਾਕੀ ਭੈਣਾਂ ਨੇ ਰਾਤ ਵਾਲੀ ਵੀਡੀਓ 'ਚ ਕਮੈਂਟ ਕੀਤਾ ਸੀਗਾ ਵੀ ਭੂਆ ਜੀ ਦੇ ਪੁੱਤ ਪੋਤੀ ਬਾਹਰੋਂ ਆਏ ਨੇ, ਬਾਹਰੇ ਗਈ ਹੋਈ ਸੀ ਭੂਆ ਜੀ ਨੂੰਹ। ਨਾ ਜੀ, ਭੂਆ ਜੀ ਨੂੰਹ ਬਾਹਰੇ ਨਹੀਂ ਗਈ ਹੋਈ ਸੀ। ਤਾਂ ਕਿ ਭੂਆ ਜੀ ਦੇ ਨੂੰਹ ਕੋਲੇ ਬੇਟਾ ਬੇਟੀ ਜੌੜੇ ਹੋਏ ਨੇ 14 ਸਾਲਾਂ ਬਾਅਦ, 13 ਸਾਲਾਂ ਬਾਅਦ ਬੱਚੇ ਹੋਏ ਨੇਗੇ। ਕਿਉਂਕਿ ਫਿਰ ਜਦੋਂ ਇੰਨੇ ਟਾਈਮ ਬਾਅਦ, ਊਂ ਤਾਂ ਚੱਲ ਹਰ ਇੱਕ ਬੱਚਾ ਹੀ ਮਾਂ ਪਿਓ ਨੂੰ ਮਸਾਂ ਮਿਲਦਾ, ਮਸਾਂ ਲੈਂਦਾ, ਹੈ ਨਾ। ਤੇ ਜਦੋਂ ਇੰਨੇ ਟਾਈਮ ਬਾਅਦ ਬੱਚਾ ਹੋਇਆ ਹੋਵੇ ਤਾਂ ਫਿਰ ਖੁਸ਼ੀ ਅਲੱਗ ਹੀ ਹੁੰਦੀ ਹੈ, ਹੈ ਨਾ। ਤੇ ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ, ਧੀ ਤੇ ਪੁੱਤ ਵਿੱਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ। ਤੇ ਕਿਸੇ ਨੇ ਊਈਂ ਨਹੀਂ ਕਿਹਾ, ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਹੈ ਨਾ।
ਤੇ ਧੀ ਤਾਂ ਹਰ ਇੱਕ ਘਰ 'ਚ ਹੋਣੀ ਜ਼ਰੂਰੀ ਹੈ। ਧੀ ਤੇ ਰੁੱਖ, ਰੁੱਖ ਵੀ ਲਗਾਓ, ਧੀ ਵੀ ਵਾਹਿਗੁਰੂ ਸਭ ਨੂੰ ਦੇਵੇ। ਤੇ ਰੁੱਖ ਆਪਾਂ ਨੂੰ ਸਾਹ ਦਿੰਦਾ, ਧੀ ਔਖੇ ਸਮੇਂ ਸਾਥ ਦਿੰਦੀ ਹੈਗੀ। ਰੁੱਖ ਤੇ ਧੀ ਹਰ ਇੱਕ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤੇ ਵਾਹਿਗੁਰੂ ਸਭ ਦੇ ਘਰਾਂ ਵਿੱਚ ਇੱਕ ਹੀ ਦੋ ਦੋ ਰੁੱਖ ਲਗਾਉਣ, ਇੱਕ ਇੱਕ ਧੀ ਹੋਵੇ, ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ ਧੀ, ਹੈ ਨਾ। ਤੇ ਬਾਕੀ ਧੀ ਬਿਨਾਂ ਵਰਤਣ ਦਾ ਵੀ ਨਹੀਂ ਪਤਾ ਲੱਗਦਾ। ਜੇ ਧੀ ਹੋਊ, ਆਪਾਂ ਨੂੰ ਰੀਤੀ ਰਿਵਾਜਾਂ ਦਾ ਵੀ ਪਤਾ ਲੱਗੂ, ਵਰਤਣ ਦਾ ਵੀ ਪਤਾ ਲੱਗੂ। ਧੀ ਤੋਂ ਬਿਨਾਂ ਆਪਾਂ ਨੂੰ ਵਰਤ ਵਰਤੇਵੇ ਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ। ਕਹਿੰਦੇ ਹੁੰਦੇ ਨੇ ਧੀਆਂ ਵਾਲਿਆਂ ਨੂੰ ਪਤਾ ਵੀ ਵਰਤ ਵਰਤੇਵਾ, ਵਿਹਾਰ ਤਿਉਹਾਰ ਦਾ ਸਾਰਾ ਕੁਛ ਪਤਾ ਹੁੰਦਾ, ਤੇ ਜਿਨ੍ਹਾਂ ਦੇ ਧੀ ਨਹੀਂ ਹੁੰਦੀ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤੇ ਉਹ ਬਾਹਰ ਖੁੱਲ੍ਹਿਆ ਇੱਧਰ ਉਹ ਆਉਂਦੀ ਹੈ ਚਾਨਣ। ਧੀ ਤੋਂ ਬਿਨਾਂ ਕਹਿੰਦੇ ਹੁੰਦੇ ਵਰਤਣ ਦਾ ਨਹੀਂ ਪਤਾ ਲੱਗਦਾ। ਸਿਆਣੀਆਂ ਬੁੜੀਆਂ ਦੀ ਕਾਢ ਕੱਢੀ ਹੋਈ ਆ, ਹੈ ਨਾ ਜੀ, ਤੇ ਸੱਚੀ ਵੀ ਹੈਗੀ ਹੈ ਜੀ। ਚਲੋ ਜੀ, ਹੁਣ ਗਰਮੀ ਹੈਗੀ ਤੇ ਮੈਂ ਨਾ ਮਿਰਚ ਦਾ ਅਚਾਰ ਪਾਉਣਾ ਸੀ। ਭੈਣਾਂ ਬਹੁਤ ਟਾਈਮ ਦੀਆਂ ਕਹੀ ਜਾਂਦੀਆਂ ਨੇ ਮਿਰਚ ਦੇ ਅਚਾਰ ਦੀ ਰੈਸਪੀ ਦਿਓ, ਹੈ ਨਾ। ਤੇ ਆਪਾਂ ਨੇ ਮਿੱਠਾ ਅਚਾਰ ਬਣਾਉਣਾ ਅੱਜ। ਫੇਰ ਮੈਂ ਭਾਈ ਤੋਂ ਪੁੱਛਿਆ ਤੀ, ਆਪਣੇ ਊਂ ਮਿਰਚਾਂ ਤਾਂ ਬਹੁਤ ਲੱਗੀਆਂ ਪਈਆਂ ਨੇ, ਹਜੇ ਕੱਚੀਆਂ ਨੇ। ਕੱਚੀ ਮਿਰਚ ਦਾ ਅਚਾਰ, ਹੈ ਨਾ, ਵੀ ਉਹ ਹੋ ਜਾਂਦਾ ਹੈ, ਖਰਾਬ ਹੋ ਜਾਂਦਾ ਹੈਗਾ। ਤੇ ਥੋੜ੍ਹਾ ਜਿਹਾ ਵੀ ਇੰਨੇ ਲੈ ਕੇ ਪਾ ਲੈਣੇ ਨੇ, ਆਪਣੇ ਮਿਰਚਾਂ ਪੱਕ ਜਾਣਗੀਆਂ। ਤੇ 10 ਕੁ ਦਿਨਾਂ ਨੂੰ ਤਾਂ ਉਹ ਪੱਕ ਜਾਣਗੀਆਂ, 10 ਦਿਨਾਂ ਨੂੰ ਆਪਣੇ ਜੀਰੀ ਲੱਗ ਜੂਗੀ। ਇਸ ਕਰਕੇ ਮੈਂ ਮਿਰਚਾਂ ਭਾਈ ਤੋਂ ਪੁੱਛਦੀ ਸੀ, ਹੁਣ ਸਬਜ਼ੀ ਵਾਲਾ ਭਾਈ ਆਇਆ ਸੀ, ਕਹਿੰਦਾ ਭਾਈ ਕੱਲ੍ਹ ਨੂੰ ਲਿਆ ਦੂੰਗਾ, ਅੱਜ ਤਾਂ ਹੈ ਨਹੀਂ ਗੀਆਂ। ਹਰੀਆਂ ਮਿਰਚਾਂ ਤਾਂ ਹੈਗੀ ਤੇ ਆਪਾਂ ਐਤਕੀਂ ਲਾਲ ਮਿਰਚ ਦਾ ਅਚਾਰ ਪਾਵਾਂਗੇ ਰਸੇ ਵਾਲੀਆਂ ਦਾ। ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਇੱਕ ਦੋ ਦਿਨਾਂ ਥਾਈਂ ਬਸ। ਤੇ ਬਾਕੀ ਗਰਮੀ ਬਹੁਤ ਆ, ਗਰਮੀ 'ਚ ਅਚਾਰ ਵੀ ਖਰਾਬ ਹੋ ਜਾਂਦਾ, ਇੱਕ ਝੜੀ ਰਹਿੰਦੀ ਆ, ਹੈ ਨਾ। ਤੇ ਇੱਕ ਭੈਣ ਕਮੈਂਟ ਕਰੀ ਜਾਂਦੀ ਲਗਾਤਾਰ, ਭੈਣ ਮੈਂ ਮਿਰਚ ਦਾ ਅਚਾਰ ਪਾਉਣਾ, ਰੈਸਪੀ ਦੇ, ਰੈਸਪੀ ਦੇ। ਕੋਈ ਗੱਲ ਨਹੀਂ ਭੈਣ, ਬਸ ਇੱਕ ਦੋ ਦਿਨ ਵੇਟ ਕਰੋ, ਹੈ ਨਾ, ਤੇ ਤੁਹਾਡੇ ਕੋਲ ਵੀਡੀਓ ਆ ਜੂਗੀ ਇੱਕ ਦੋ ਦਿਨਾਂ ਨੂੰ। ਤੇ ਮਿਰਚਾਂ ਹੈ ਹੀ ਨਹੀਂ ਸੀਗੀਆਂ ਹੁਣ, ਕਿਉਂਕਿ ਕੁਛ ਝੜੀ ਸੀ, ਕੁਛ ਮੀਂਹ ਕਾ ਜਿਹੜੇ ਹਨੇਰੀਆਂ ਕਾਰਨ, ਮੀਂਹ ਕਾਰਨ ਸਬਜ਼ੀ ਰੁਕ ਗਈ ਸੀਗੀ, ਲੱਗਣੋਂ ਹੀ ਹਟ ਗਈ ਸੀ। ਫਿਰ ਸਬਜ਼ੀ ਆਊਗੀ ਵੀ ਕਿੱਥੋਂ, ਮਿਰਚ ਵੀ ਸਬਜ਼ੀ 'ਚ ਹੀ ਆ ਗਈ, ਹੈ ਨਾ। ਤੇ ਹੋਰ ਜੀ, ਬਸ ਗਰਮੀ ਬਹੁਤ ਆ, ਬਚ ਕੇ ਰਹੋ, ਪਾਣੀ ਪੀਂਦੇ ਰਹੋ, ਠੀਕ ਹੈ। ਚਲੋ ਮਿਲਦੇ ਹਾਂ ਆਪਾਂ ਫੇਰ, ਨੇ ਤੁਹਾਨੂੰ ਮੂੰਗੀ ਦਿਖਾਵਾਂਗੇ ਫੇਰ। ਸਬਜ਼ੀ ਆਪਣੇ ਅੱਜ ਪਈ ਆ, ਆਪਾਂ ਸਵੇਰੇ ਬਣਾ ਲਈ ਸੀ ਕੁਛ, ਕੁਛ ਅਸੀਂ ਰਾਤ ਕੱਦੂ ਦੀ ਸਬਜ਼ੀ ਬਣਾਈ ਸੀ, ਉਹ 'ਚ ਦੁੱਧ ਨਹੀਂ ਸੀ ਪਾਇਆ, ਉਹ ਪਈ ਆ, ਸਰ ਜੂਗਾ। ਤੜਕੇ ਦੇਖਾਂਗੇ। ਤੜਕੇ ਸੁਖਮਨ ਹੋਰਾਂ ਨੂੰ 17 ਤਰੀਕ ਦੀ ਛੁੱਟੀ ਹੈਗੀ ਸਰਕਾਰੀ। ਛੁੱਟੀ ਵਾਲੇ ਦਿਨ ਉਹ ਕਹਿ ਦਿੰਦੇ ਨੇ, ਮੰਮੀ ਕੜ੍ਹੀ ਕੁੜੀ ਬਣਾ ਲੈ, ਵੀ ਉਹ ਗੱਲ ਹੈ, ਸੁਨੇਹਾ ਸਕੂਲ ਜਾਂਦੀਆਂ ਕਰਕੇ ਰੋਟੀ ਖਾ ਲੈਂਦੀਆਂ ਨੇਗੀਆਂ, ਬਸ ਕਦੇ ਪਰੌਂਠਾ ਖਾ ਗਈਆਂ, ਕਦੇ ਵੀ ਆਪਣਾ ਸੁੱਕੀ ਸਬਜ਼ੀ ਲੈ ਗਈਆਂ, ਹੈ ਨਾ। ਤੇ ਉਹ ਕੜ੍ਹੀ ਕੁੜੀ ਦੇ ਸ਼ੌਕੀਨ ਨੇਗੀਆਂ, ਸਵੇਰੇ ਆਪਾਂ ਕੜ੍ਹੀ ਬਣਾ ਲਾਂਗੇ। ਇਸ ਕਰਕੇ ਆਥਣ ਜੋਗਰੀ ਸਬਜ਼ੀ ਆਪਣੇ ਪਈ ਹੈਗੀ। ਤੇ ਚਲੋ ਆਪਾਂ ਅੱਜ ਵਿਹਲੇ ਹਾਂ ਸਬਜ਼ੀ ਕੰਨੀਓ, ਤੇ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਪੱਖੇ ਥੱਲੇ ਬੈਠਿਆਂ ਨੂੰ ਵੀ ਐਂ ਮੁੜਕਾ ਆਈ ਜਾਂਦਾ ਹੈਗਾ, ਤੇ ਕੰਮ ਤਾਂ ਦੂਰ ਦੀ ਗੱਲ ਹੈ ਵੀ ਆਪਾਂ ਨੇ ਹਨਾ ਜਿਹੜੇ ਧੰਨ ਨੇ ਵਿਚਾਰੇ ਖੇਤਾਂ ਦੇ ਵਿੱਚ ਹਨਾ ਜੀਰੀ ਲਾਉਂਦੇ ਨੇ, ਸਰਦਾ ਨਹੀਂ ਹੈਗਾ ਤੇ ਆਪਾਂ ਪੱਖਿਆਂ ਥੱਲੇ ਬੈਠੇ ਵੀ ਮੁੜਕੋ ਮੁੜਕੀ ਹੋਏ ਪਿਆਂਗੇ। ਕੋਈ ਪਸ਼ੂਆਂ ਨੂੰ ਦੋਸ਼ ਨਹੀਂ, ਕੋਈ ਪੰਛੀਆਂ ਨੂੰ ਦੋਸ਼ ਨਹੀਂ ਹੈਗਾ ਹਨਾ, ਕਿਸੇ ਚੀਜ਼ ਨੂੰ ਕਿਸੇ ਨੂੰ ਨਹੀਂ ਦੋਸ਼ ਹੈਗਾ। ਕੀ ਕਰੀਏ ਫਿਰ ਹੁਣ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ ਫਿਰ। ਲੋ ਜੀ, ਮੌਸਮ ਹੋ ਗਿਆ ਚੇਂਜ, ਬੱਦਲਵਾਈ ਹੋ ਗਈ ਆਪਣੀ।
ਆਹ ਲਿਫਾਫੇ 'ਚ ਪਾਵਾਂ ਹੁਣ?
ਹੈਂ?
ਹਲਦੀ ਜਮੀ ਸੁੱਕ ਗਈ, ਲਿਫਾਫੇ 'ਚ ਪਾ ਦਾਂ?
ਪਾ ਦੇ। ਮੂੰਗੀ ਵੀ ਸੁੱਕ ਗਈ, ਹੁਣ ਨੀ ਧੁੱਪ ਲਵਾਉਂਦੇ ਇਹਨੂੰ, ਹੁਣ ਤਾਂ ਕਰੋੜ ਬਣ ਗਈ।
ਫਿਰ ਮੈਂ ਉਧਰੋਂ ਬਾਲਟੀ ਲਿਆ ਕੇ ਨਾ।
ਬਾਲਟੀਆਂ ਪਈਆਂ ਹੋਣਗੀਆਂ ਉਧਰ ਰਸੋਈ 'ਚ, ਧਿਆਨ ਨਾਲ ਦੇਖੀ। ਤੇ ਮੂੰਗੀ ਵੀ ਚੱਕਤੀ ਆਪਣੀ, ਹਲਦੀ ਵੀ ਲਿਫਾਫੇ 'ਚ ਪਾ ਦਾਂਗੇ, ਪਿਹਾ ਕੇ ਲਿਆਉਣੀ ਆ ਹੁਣ ਲੇਬਰ ਦਾ ਕੰਮ ਚੁੱਲੂ ਮੁੱਕੀ ਪਈ ਆ ਹਲਦੀ। ਸਰਦਾਰ ਜੀ ਆਏ ਨੇ ਖੇਤੋਂ, ਆਹ ਤੌਲੀਏ ਤੂਲੀਏ ਧੋਤੇ ਨੇ, ਗੁਰਾਦਰ ਦੀ ਚਾਦਰ ਧੋਤੀ ਆ ਬਾਥਰੂਮ ਵਾਲੀ। ਸਰਦਾਰ ਜੀ ਟੋਕਾ ਕਰਦੇ ਆ, ਇੰਨੇ ਮੈਂ ਤੌਲੀਏ ਲਾਹ ਲਏ, ਇੰਨੇ ਮੈਂ ਵੀਡੀਓ ਬਣਾ ਰਹੀ ਆ। ਹਜੇ ਮੱਝਾਂ ਨੂੰ ਕੱਖ ਪਾਉਣੇ ਨੇ। ਟਾਈਮ ਆ 3:30 ਹੋ ਗਏ, ਉੱਤੀ ਹੋ ਗਏ 3:30 ਤੋਂ ਟਾਈਮ। ਕੱਪੜੇ ਲਾਹੁੰਦੀ ਕਰਕੇ ਵੀਡੀਓ ਹੱਲ ਗਈ ਥੋੜੀ ਜਿਹੀ। ਲਓ, ਕੱਖ ਪਾਉਣੇ ਨੇ ਹਜੇ। ਤੇ ਪੈ ਜੂ 2 ਕੁ ਕਿੱਲੋ ਹੀ ਹੈ, 2 ਨਹੀਂ 2.5 ਹੋਊ। ਪਿਹਾ ਲਿਆਵਾਂਗੇ ਜੇ ਟਾਈਮ ਲੱਗਿਆ, ਨਹੀਂ ਹੁਣ ਮੁੱਲ ਤਾਂ ਲਿਆਉਂਦੇ ਨੀ, ਥੋੜੀ ਘਾਣੀ ਮਿਕਸੀ ਤੇ ਪੀਹ ਲਾਂਗੇ ਜੇ ਨਾ ਟਾਈਮ ਲੱਗਿਆ। ਲੋ ਜੀ, ਨਾ ਤੈਅ ਤੂੰ ਫੇਰ ਮਾਰਾਂਗੇ, ਕੁਛ ਕੱਪੜੇ ਪਹਿਲਾਂ ਲਾਹੇ ਤੀ ਆ, ਤੈਅ ਮਾਰ ਕੇ ਧਰਤੇ ਸੀਗੇ, ਹਜੇ ਪ੍ਰੈਸ ਵਾਲੇ ਵੀ ਪਏ ਨੇਗੇ ਕੱਪੜੇ। ਗਰਮੀ 'ਚ ਜੀ ਨਹੀਂ ਕਰਦਾ ਪ੍ਰੈਸ ਪ੍ਰੁੱਸ ਕਰਨ ਨੂੰ, ਪਤਾ ਨਹੀਂ ਕਿਉਂ। ਆਹ ਹੱਥ ਪੂੰਝਣ ਵਾਲੀ ਰੁਮਾਲ ਜਿਹੀ ਵਿੱਚ ਪਈ ਆ ਰੇ ਬੀਬੀ, ਕੱਢ ਲੈ, ਮੈਂ ਬਾਹਰੇ ਭਾਲੀ ਜਾਨੀ ਆ ਉਹਨੂੰ।
ਕਿਹੜੀ?
ਆਹ ਰੇ ਲਿਫਾਫੇ ਵਾਲੇ ਲਿਫਾਫੇ ਚ। ਲੋ ਜੀ, ਇਹ ਟੋਕਾ ਕਰਦੇ ਨੇ, ਆਪਾਂ ਤੁਹਾਨੂੰ ਮੂੰਗੀ ਦਿਖਾਉਣੇ ਆਂਗੇ। ਬੱਦਲ ਬਹੁਤ ਉੱਠ ਖੜਿਆ, ਤਾਂ ਹੀ ਮੈਂ ਸਰਦਾਰ ਜੀ ਨੂੰ ਕਿਹਾ ਮੈਂ ਸੁੱਕਾ ਸੁੱਕਾ ਟੋਕਾ ਕਰ ਦੋ। ਹਾਏ, ਮੂੰਗੀ ਦਿਖਾਉਣੇ ਆਂਗੇ, ਸ਼ੈੱਡ ਚ ਲਾ ਦਿੱਤੀ ਆ ਟਰਾਲੀ। ਮੂੰਗੀ ਵੱਢ ਕੇ ਤੜਕੇ ਲੈ ਕੇ ਜਾਣਗੇ ਸੁਨਾਮ। ਲੋ ਜੀ, ਤਾਂਹ ਚੜ੍ਹ ਕੇ ਦਿਖਾਉਣੀ ਆ। ਆਏ ਹਾਏ, ਆ ਤਾਂ ਪੱਲੀ ਆ, ਇੰਨੀ ਹੋ ਗਈ ਮੂੰਗੀ ਆਪਣੀ।
ਮੋਟੀ ਮੋਟੀ ਹੈਗੀ। ਦੇਖੋ ਰੇਟ ਰੂਟ ਕੀ ਮਿਲੂਗਾ, ਵਧੀਆ ਰੇਟ ਮਿਲ ਜੇ ਚੰਗੀ ਗੱਲ ਹੀ ਹੈ। ਰੇਟ ਦੇਖੋ ਕੀ ਮਿਲੂ, ਮੈਂ ਟਰਾਲੀ ਤੇ ਖੜੀ ਆਂਗੀ ਤੇ ਵਧੀਆ ਰੇਟ ਮਿਲ ਗਿਆ ਤਾਂ ਵਧੀਆ ਵੱਟੇ ਜਾਣਗੇ ਪੈਸੇ। ਆਏ ਹਾਏ, ਸਰੀਆ ਜਿਹਾ ਚੁੱਭ ਗਿਆ ਪੈਰ ਤੇ। ਘੱਟ ਰੇਟ ਮਿਲ ਗਿਆ, ਘੱਟ ਪੈਸੇ ਵੱਟੇ ਜਾਣਗੇ। ਸਭ ਦੇ ਵਧੀਆ ਹੀ ਵੱਟੇ ਜਾਣ। ਹਾਂ, ਰੱਬ 15 ਕੁ ਦਿਨ ਖੈਰ ਸੁੱਖ ਰੱਖੇ ਨੇ, ਸਭ ਦੀਆਂ ਮੂੰਗੀਆਂ ਵੱਢੀਆਂ ਜਾਣਗੀਆਂ, ਸਭ ਦੇ ਪੈ ਜਾਣਗੇ ਅਚਾਰ। ਹਾਏ ਹਾਏ, ਸਾਹ ਚੜ੍ਹ ਜਾਂਦਾ।